ਸੋਚ ਸਮਝ ਕੇ ਬੋਲਿਆ ਕਰੋ ਸੋਸ਼ਲ ਮੀਡੀਆ ਤੇ।
ਸੂਟ ਤੇ ਤਾਂ ਮੇਰੀ ਟੌਰ ਆ।
ਜੀ ਨਹੀਂ ਬੰਦ।
ਸੂਟ ਤੇ ਤਾਂ ਮੇਰੀ ਟੌਰ ਆ।
ਜੀ ਨਹੀਂ ਬੰਦ।
ਨਹੀਂ, ਮੈਨੂੰ ਪਸੰਦ ਹੀ ਨਹੀਂ। ਇੱਕ ਵਾਰ ਫੋਟੋ ਖਿੱਚੀ ਸੀ ਵੈਸੇ, ਮੈਂ ਦੇਖਦੀ ਸੀ ਕਿੱਦਾਂ ਲੱਗਦੀਆਂ, ਸੋਹਣੇ ਲੱਗਦੇ ਆ, ਬਟ ਮੈਂ ਸੂਟ 'ਚ ਜ਼ਿਆਦਾ ਸੋਹਣੀ ਲੱਗਦੀ ਹਾਂ। ਜਦੋਂ ਤੋਂ ਵੱਡੇ ਬੰਦਿਆਂ ਨੇ ਮੈਂ ਕੀਤਾ, ਉਹ ਤੁਹਾਨੂੰ ਕਹਿਣਗੇ।
ਮੈਂ ਹਮੇਸ਼ਾ ਹੀ ਕਹਿੰਦੀ ਹੁੰਦੀ ਹਾਂ ਵੀ ਸੋਚ ਸਮਝ ਕੇ ਬੋਲਿਆ ਕਰੋ ਸੋਸ਼ਲ ਮੀਡੀਆ ਤੇ, ਕਿਉਂਕਿ ਤੁਹਾਡੀ ਨਿੱਕੀ ਨਿੱਕੀ ਗੱਲ ਲੋਕ ਫੜ ਲੈਂਦੇ ਆ। ਨਿੱਕੀ ਨਿੱਕੀ ਗੱਲ ਤੁਸੀਂ ਕੀ ਕਰਦੇ ਹੋ, ਖਾਸ ਕਰਕੇ ਉਹ ਲੋਕ ਜਿਹੜੇ ਸਾਰਾ ਦਿਨ ਸੋਸ਼ਲ ਮੀਡੀਆ ਤੇ ਰਹਿੰਦੇ ਨੇ, ਜਿਹੜੇ ਸਾਰਾ ਦਿਨ ਆ ਵਲੌਗਿੰਗ ਕਰਦੇ ਆ ਨਾ, ਉਹਨਾਂ ਨੂੰ ਤਾਂ ਖਾਸ ਕਰਕੇ ਮੈਂ ਇਹ ਵਾਰਨਿੰਗ ਦਿੰਦੀ ਹੁੰਦੀ ਆ। ਜਿਵੇਂ ਕਿ ਇਹ ਹੁਣ ਇਹਨੇ ਬੜਾ ਚੀਕ ਚੀਕ ਕੇ ਇੰਟਰਵਿਊ 'ਚ ਕਿਹਾ, ਮੈਂ ਨਹੀਂ ਕਦੇ ਜ਼ਿੰਦਗੀ 'ਚ ਜੀਨ ਟੌਪ ਪਾਣੀ, ਮੈਂ ਤਾਂ ਸੂਟ ਪਾਉਣੇ ਆ, ਮੇਰੀ ਤਾਂ ਸੂਟਾਂ ਨਾਲ ਟੌਰ ਆ। ਉਹ ਭਾਈ, ਜਿਹੜਾ ਤੂੰ ਹੁਣ ਇਹ ਪਾਇਆ ਹੋਇਆ, ਇਹਨੂੰ ਜੀਨ ਟੌਪ ਹੀ ਕਹਿੰਦੇ, ਇਹਨੂੰ ਸੂਟ ਨਹੀਂ ਕਹਿੰਦੇ। ਨਾ ਬੋਲਿਆ ਕਰੋ ਇਹੋ ਜਿਹੀਆਂ ਗੱਲਾਂ।
ਸੂਟ ਤੇ ਤਾਂ ਮੇਰੀ ਟੌਰ ਆ।
ਜੀ ਨਹੀਂ ਬੰਦ।
ਨਹੀਂ, ਮੈਨੂੰ ਪਸੰਦ ਹੀ ਨਹੀਂ। ਇੱਕ ਵਾਰ ਫੋਟੋ ਖਿੱਚੀ ਸੀ ਵੈਸੇ, ਮੈਂ ਦੇਖਦੀ ਸੀ ਕਿੱਦਾਂ ਲੱਗਦੀਆਂ, ਸੋਹਣੇ ਲੱਗਦੇ ਆ, ਬਟ ਮੈਂ